ਵਾਹਿਗੁਰੂ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat T V YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਕਾਲੇਕੇ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਹੈ। ਬਾਘੇ ਪੁਰਾਣੇ ਤੋਂ ਚੜ੍ਹਦੇ ਵਾਲੇ ਪਾਸੇ ਨੂੰ ਦੋ ਢਾਈ ਕਿਲੋਮੀਟਰ ਵਾਂਗੂ ਪਿੰਡ ਆ ਕਾਲੇਕੇ। ਪਹਿਲਾ ਪਿੰਡ ਕਾਲੇਕੇ ਹੀ ਆਉਂਦਾ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇੱਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਦੋਸਤੋ, ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਕਾਫੀ ਪਸ਼ੂ ਰੱਖੇ ਹੋਏ ਆ ਬਾਈ ਉਹਨਾਂ ਦੇ, ਸੋਹਣਾ ਸੈਟਅਪ ਤਿਆਰ ਕੀਤਾ ਹੋਇਆ। ਗਾਵਾਂ ਮੱਝਾਂ ਦੋਵੇਂ ਕਿਸਮ ਦੇ ਪਸ਼ੂ ਆ ਬਾਈ ਉਹਨਾਂ ਦੇ। ਇੱਧਰ ਜਾਨਵਰ ਵੱਡੇ ਸਾਰੇ ਖੁੱਲੇ ਹੀ ਹੁੰਦੇ ਆ। ਅੱਜ ਦੀ ਵੀਡੀਓ ਦੇ ਵਿੱਚ ਬਾਈ ਉਹਨਾਂ ਨੇ ਤਿੰਨ ਨਗ ਸੇਲ ਕਰਨੇ ਆ। ਬਹੁਤ ਚੰਗੀਆਂ ਵਹਿੜਾਂ, ਤਿੰਨੇ ਨਵਾਂ ਹਾਣ ਆ ਜਿਹੜੀਆਂ ਤੁਸੀਂ ਸਕਰੀਨ ਤੇ ਵੇਖ ਰਹੇ ਆ। ਨਵਾਂ ਹਾਣ ਕਰਕੇ ਤਾਂ ਹੀ ਉਹ ਮੱਛਰੀਆਂ ਕਰਦੀਆਂ। ਇਨਫੋਰਮੇਸ਼ਨ ਲੈ ਦਿੰਦਾ, ਆਓ ਕਰਦੇ ਗੱਲਬਾਤ, ਦਿੰਦੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ ਬ੍ਰਦਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਈਏ ਜੀ।
ਨਾਮ ਗੁਰਮੀਤ ਸਿੰਘ ਵੀਰੇ, ਪਿੰਡ ਕਾਲੇਕੇ, ਜ਼ਿਲ੍ਹਾ ਮੋਗਾ ਜੀ।
ਫੋਨ ਨੰਬਰ ਦੱਸ ਦਈਏ ਜੀ।
ਫੋਨ ਨੰਬਰ ਨੜਿਨਵੇਂ ਇੱਕ ਅੜਤਾਲੀ ਛਪੰਜਾ ਸੱਤ ਸੌ ਚਾਰ, ਨੜਿਨਵੇਂ ਇੱਕ ਅੜਤਾਲੀ ਛਪੰਜਾ ਸੱਤ ਸੌ ਚਾਰ।
ਇੱਕ ਵਾਰੀ ਫੇਰ ਜੀ। ਠੀਕ ਹੈ ਜੀ ਬ੍ਰਦਰ, ਤਿੰਨ ਪਸ਼ੂ ਵਿਕਾਊ ਜੀ।
ਹਾਂਜੀ ਵੀਰੇ, ਤਿੰਨ ਪਸ਼ੂ ਵਿਕਾਊ ਜੀ।
ਇਹ ਤੋਂ ਸ਼ੁਰੂ ਕਰ ਲਈਏ।
ਵੀਰੇ ਇਹ ਮੰਨ ਕੇ ਚਲੋ ਏ ਬੀ ਐਸ ਦੇ ਪਾਈਪਰ ਸੀਮਨ ਦੀ ਆ ਤੇ ਚਾਲੀ ਚਾਰ ਬੱਤੀ ਤੋਂ ਗੱਭਣ।
ਠੀਕ ਹੈ ਜੀ।
ਠੀਕ ਹੈ ਵੀਰੇ, ਪੰਤਾਲੀ ਕੁ ਦਿਨ ਹੁਣ ਦੁੱਧੋਂ ਡਰਾਈ ਹੈ ਵੀਰੇ, ਪੰਤਾਲੀ ਦਿਨ ਲਗਭਗ ਇਹਦੇ ਰਹਿੰਦੇ ਆ ਸੂਣ 'ਚ।
ਠੀਕ ਹੈ ਜੀ। ਹੂੰ ਦੁੱਧ ਕਿੰਨਾ ਕੁ ਪੈ ਗਈ ਪਹਿਲੀ ਸੂਏ?
ਵੀਰੇ ਆਪਣੇ ਇਹ ਸਤਾਰਾਂ ਮਹੀਨਿਆਂ ਦੀ ਸੂਪੀ ਸੀਗੀ, ਹਜੇ ਚੌਕ ਦੇ ਦੰਦ ਹੁਣ ਚੱਕਦੀ ਐ ਇਸ ਵਾਰ।
ਠੀਕ ਹੈ ਜੀ।
ਤੇ ਵੀਰੇ ਇਹ ਮੰਨ ਕੇ ਚੱਲ ਇਹਨੇ ਆਪਾਂ ਨੂੰ ਪੱਚੀ ਛੱਬੀ ਲੀਟਰ ਦੁੱਧ ਕਹਿਣ ਹੀ ਵਾਲਾ ਨਹੀਂਗਾ, ਜਿਹੜਾ ਦਿੱਤਾ ਵੀਰੇ ਉਹ ਆ।
ਠੀਕ ਹੈ।
ਠੀਕ ਹੈ ਵੀਰੇ।
ਹੂੰ ਸਹੀ ਹੈ ਜੀ।
ਹਾਂਜੀ ਵੀਰੇ।
ਤੋਰ ਤੋਰ ਲਾਂਗੇ, ਕਰੂਗੇ ਛੜਪ ਛੜਪ ਪਾਉਣ ਤੋਰ ਪੋ ਫਿਰ ਤੋਰ ਲਓ।
ਨਹੀਂ ਨਹੀਂ, ਤੁਰ ਪੂਗੀ ਵੀਰੇ।
ਦੋਸਤੋ, ਮਸ਼ੀਨ ਤੇ ਬਾਈ ਜੀ ਉਹਨਾਂ ਹੀ ਚਵਾਈ ਕਰਦੇ ਆ, ਉਹ ਪਰਲੇ ਪਾਸੇ ਤੁਸੀਂ ਵੇਖ ਲਓ।
ਜਿਹੜਾ ਦਿੱਤਾ ਵੀਰੇ, ਝੂਠ ਨਹੀਂਗਾ।
ਪੱਚੀ, ਠੀਕ ਹੈ, ਪੱਚੀ ਤੋਂ ਛੱਬੀ ਲੀਟਰ ਵੀਰ ਕਹਿੰਦਾ ਦੁੱਧ ਜਿਹੜਾ ਦਿੱਤਾ ਉਹ ਇਹਦੇ ਥੱਲੋਂ ਅਸੀਂ ਖੁੱਲਾ ਚੋਇਆ, ਕੋਈ ਆਨੇ ਦਾ ਝੂਠ ਨਹੀਂ। ਪੂਰੀ ਵੱਡੀ ਵੱਛੀ ਆ, ਪਾਈਪਰ ਬੁੱਲ ਦੀ ਧੀ ਆ। ਅੱਗੇ ਵੀ ਦੋਸਤੋ ਚੰਗਾ ਸੀਮਨ ਲੱਗਾ ਜੀ ਤੋਂ ਪ੍ਰੈਗਨੈਂਟ ਆ। ਦੋਸਤੋ, ਵੀਡੀਓ ਬਣਾਉਣੀ ਕਰਕੇ ਵੀਰ ਨੇ ਆ ਧਲਿਆਰੇ ਜੇ ਪਾ ਲਏ ਆ, ਤੇ ਤੁਹਾਨੂੰ ਪਤਾ ਜਿਹੜਾ ਜਾਨਵਰ ਖੁੱਲਾ ਰਹਿੰਦਾ ਧੱਕਾ ਕਰਦਾ। ਬਾਕੀ ਇੱਕ ਹੈ ਨਵਾਂ ਹਾਣ ਵਹਿੜਾਂ ਤਿੰਨੇ ਹੀ। ਇਹ ਚੌਕ ਦੇ ਦੰਦ ਹਜੇ ਚੱਕਦੀ ਆ। ਸਤਾਰਾਂ ਮਹੀਨਿਆਂ ਦੀ ਵੀਰ ਕਹਿੰਦਾ ਆਪਾਂ ਸਵਾਤ ਹੀ ਸੀ। ਪੱਚੀ ਛੱਬੀ ਲੀਟਰ ਖੁੱਲਾ ਦੁੱਧ ਇਹਦੇ ਥੱਲੋਂ ਵੀਰ ਕਹਿੰਦਾ ਪਹਿਲੇ ਸੂਏ ਪਲੂਣ ਵੱਛੀ ਥੱਲੋਂ ਚੋਇਆ, ਦੂਜੇ ਸੂਏ ਹੁਣ ਇਹ ਸੂਣ ਨੂੰ ਤਿਆਰ ਹੈ। ਦੁੱਧ ਵਾਲੇ ਪਾਸੇ ਡਰਾਈ ਹੈ, ਪੰਤਾਲੀਆਂ ਦਿਨਾਂ ਦੀ ਕੱਚੀ ਹੈ। ਐਚ ਐਫ ਨਸਲ ਦੀ ਟੌਪ ਦੀ ਵੱਛੀ, ਵੱਡੀ ਵੱਡੀ ਬਹੁਤ ਹੈ। ਹਾਈਟ ਵਾਲੇ ਪਾਸੋਂ ਐਕਸਟਰਾ ਆਰਡੀਨਰੀ ਸੋਹਣਾ ਬੋਡੀ ਸਟਰਕਚਰ, ਖੁੱਲ੍ਹੇ ਡੁੱਲੇ ਅੰਗਾਂ ਪੈਰਾਂ ਦੀ ਆ, ਸੋਹਣੇ ਮੂੰਹ ਮੱਥੇ ਦੀ ਆ, ਥਣ ਵੀ ਸੋਹਣੇ ਆ, ਹੱਥ ਦੀ ਚਵਾਈ ਵਾਲੇ ਗੁਲਾਬੀ ਥਣ ਆ।
ਹੱਥੀਂ ਚਵਾਈ ਵੀ ਕੀਤੀ ਡਾਕਟਰ ਸਾਹਿਬ ਕਿ ਕੱਲੀ ਮਸ਼ੀਨ ਤੇ ਜੀ?
ਨਹੀਂ ਨਹੀਂ ਵੀਰੇ, ਹੱਥੀਂ ਪਹਿਲਾਂ ਚੋਂਦੇ ਰਹੇ, ਮੁੜ ਕੇ ਮਸ਼ੀਨ ਤੇ ਲੱਗ ਗਈ ਸੀਗੀ।
ਠੀਕ ਹੈ ਜੀ।
ਹਾਂਜੀ ਵੀਰੇ।
ਦੋਸਤੋ, ਪਹਿਲਾਂ ਬ੍ਰਦਰ ਦੱਸਦਾ ਕਿ ਹੱਥੀਂ ਚਵਾਈ ਕਰਦੇ, ਬਾਅਦ ਚ ਮਸ਼ੀਨ ਤੇ ਚਵਾਈ ਕਰਨ ਲੱਗ ਗਏ ਸੀ। ਯਾਨੀ ਮਤਲਬ ਚਵਾਈ ਦੋਨੇ ਪਾਸੇ ਹੋ ਜੂਗੀ, ਜੇ ਇਹ ਨੇ ਹੱਥੀਂ ਚੋਣੀ ਹੱਥੀਂ ਚੋਲੇ, ਮਸ਼ੀਨ ਤੇ ਚੋਣੀ ਤਾਂ ਮਸ਼ੀਨ ਤੇ ਚੋਲੇ। ਕੱਲੀ ਕੱਚੀ ਕੱਚੀ ਆ, ਪੰਤਾਲੀ ਦਿਨ, ਚਾਲੀ ਪੰਤਾਲੀ ਦਿਨ ਵਧੀਆ ਸੇਵਾ ਸੰਭਾਲ ਗੌਰ ਕੇਅਰ ਹੋ ਜਾਂਦੀ ਆ। ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ, ਖੁਦ ਵੀ ਚੰਗੇ ਸੀਵਨ ਦੀ ਆ, ਪ੍ਰੈਗਨੈਂਟ ਵੀ ਅੱਗੇ ਚੰਗੇ ਸੀਵਨ ਤੋਂ ਆ। A to Z proper ਸਾਰਾ ਰਿਕਾਰਡ ਮਿਲੂ। ਖੁਦ ਖੁਦ ਵੀਰ ਦੀ ਆਪ ਦੀ ਏ ਆਈ ਕੀਤੀ ਹੋਈ ਆ। ਇੱਕ ਤਾਂ ਹੁੰਦਾ ਨਾ ਕਿ ਕਹਿਣ ਕਰਨ ਦੀਆਂ ਗੱਲਾਂ, ਉਦਾਂ ਹੀ ਕਹਿ ਤਾ ਕਿ ਫਲਾਣੇ ਸੀਵਨ ਦੀ ਆ। ਵੀਰ ਏ ਆਈ ਪ੍ਰੈਕਟਿਸ ਕਰਦਾ, ਆਪ ਵੀਰ ਨੇ ਏ ਆਈ ਕੀਤੀ ਹੈ ਸਾਰੇ ਜਾਨਵਰਾਂ ਦੇ। ਜਾਇਜ਼ ਜਿਹਾ ਮੁੱਲ ਬ੍ਰਦਰ?
ਜਾਇਜ਼ ਆ ਵੀਰੇ, ਹੁਣ ਜੇ ਕਿਸੇ ਬੰਦੇ ਨੇ ਲੈਣੀ ਆ ਇਸ ਟਾਈਮ ਵੀਰੇ, ਪੈਂਹਠ ਹਜ਼ਾਰ ਦੀ ਦੇ ਦਾਂਗੇ ਆਪਾਂ।
ਹਾਂਜੀ,
ਪੈਂਹਠ ਹਜ਼ਾਰ 'ਚ ਵੀਰੇ ਮਾਣ ਤਾਣ ਨਹੀਂ ਕਰਾਂਗੇ ਆਪਾਂ।
ਠੀਕ ਹੈ, ਸਹੀ ਹੈ ਜੀ।
ਠੀਕ ਹੈ ਵੀਰੇ।
ਦੋਸਤੋ, ਪੈਂਹਠ ਹਜ਼ਾਰ ਦੀ ਵੀਰ ਕਹਿੰਦਾ ਦੇ ਦਿਆਂਗੇ, ਪੈਂਹਠ ਹਜ਼ਾਰ ਚੋਂ ਵੀਰ ਕਹਿੰਦਾ ਮਾਣ ਤਾਣ ਹੀ ਹੋਊ। ਦੁੱਧ ਦੀ ਵੀਰ ਕਹਿੰਦਾ ਆਪਣੀ ਗਾਰੰਟੀ ਹੋਊ, ਪੱਚੀ ਛੱਬੀ ਲੀਟਰ ਖੁੱਲਾ ਚੋਇਆ।
ਥਣਾਂ ਦੀ ਵੀ ਵੀਰੇ ਗਾਰੰਟੀ ਆਪਣੀ।
ਥਣਾਂ ਦੀ ਵੀ ਬਾਈ ਕਹਿੰਦਾ ਗਾਰੰਟੀ ਆ।
ਹਾਂਜੀ
ਵਧੀਆ ਰੁੱਤ ਆ ਗਈ ਆ, ਫੁੱਲ ਸੀਜ਼ਨ 'ਚ ਨੇ ਚੰਗੇ 'ਚ ਸੂਣਾ। ਜੇ ਕੋਈ ਭੈਣ ਭਰਾ ਤਿਆਰ ਕਰਕੇ ਵੀ ਸੇਲ ਕਰ ਲੈਂਦਾ, ਦੁੱਗਣੇ ਪੈਸਿਆਂ ਦੀ ਵਹਿੜ ਆ, ਬੜੇ ਆਰਾਮ ਨਾਲ ਪੱਚੀ ਛੱਬੀ ਲੀਟਰ ਦੁੱਧ ਦਿੱਤਾ ਇਹਨੇ ਪਲੂਣ ਵੱਛੀ ਨੇ, ਦੂਜੇ ਸੂਏ ਹੁਣ ਸੂੰਦੀ ਆ। ਦੋ ਨੰਬਰ ਤੇ ਆ ਜਾਈਏ ਜੀ।
ਵੀਰੇ, ਦੰਦ ਦਿਖਾ ਦੇ।
ਦੋਸਤੋ, ਦੰਦ ਵੇਖ ਲਓ।
ਠੀਕ ਹੈ ਵੀਰੇ, ਚੌਕ ਦੇ ਦੰਦ ਚੱਕਦੀ ਹੈ
ਠੀਕ ਹੈ ਜੀ। ਹੂੰ, ਚੌਕ ਦੇ ਦੰਦ ਚੱਕਦੀ ਆ, ਸਾਈਡ ਵਾਲੇ ਦੋ ਦੋ ਦੰਦ ਦੁੱਧ ਦੰਦ ਆ ਨਿੱਕੇ ਨਿੱਕੇ। ਇਹਦੇ ਬਾਰੇ ਦੱਸ ਡਾਕਟਰ ਸਾਹਿਬ।
ਵੀਰੇ, ਆਪ ਸਟ੍ਰਾਈਕਰ ਦੀ ਹੈ।
ਠੀਕ ਹੈ ਜੀ।
ਠੀਕ ਹੈ ਵੀਰੇ, ਤੇ ਇਹਦੀ ਮਾਂ ਆਪਣੇ ਕੋਲ ਹੀ ਹੈ ਵੀਰੇ, ਵੱਡੀ ਗਾਂ ਦੀ ਹੈ।
ਠੀਕ ਹੈ,
ਇਹਦੀ ਮਾਂ ਥੱਲੇ ਚੁਤਾਲੀ ਲੀਟਰ ਦੁੱਧ ਆ ਵੀਰੇ, ਤੇ ਆਪ ਇਹ ਖੁਦ ਸਟ੍ਰਾਈਕਰ ਦੀ ਹੈ ਵੀਰੇ।
ਠੀਕ ਹੈ ਜੀ। ਕਿੰਨੀ ਕੁ ਉਮਰ ਹੋਊ?
ਵੀਰੇ ਉਮਰ ਇਹਦੀ ਗਿਆਰਾਂ ਮਹੀਨੇ ਆ।
ਗਿਆਰਾਂ ਮਹੀਨੇ।
ਠੀਕ ਹੈ ਵੀਰੇ, ਆਪਾਂ ਮੰਨ ਕੇ ਚੱਲ ਜਨਵਰੀ ਦੇ ਵਿੱਚ ਏ ਆਈ ਕਰਨੀ ਸੀ ਇਹਦੀ, ਕਿਉਂਕਿ ਗਰਮੀ ਦੇ ਵਿੱਚ ਵੀਰੇ ਫਿਰ ਸੂੰਦੀ ਆ ਇਹ, ਤੇ ਆਪਾਂ ਤਾਂ ਮਜਬੂਰੀ ਕਰਕੇ ਵੇਚਦੇ ਆ ਇਹਨਾਂ ਨੂੰ।
ਠੀਕ ਹੈ ਜੀ। ਹਾਂਜੀ। ਹੂੰ, ਸਹੀ ਹੈ ਜੀ।
ਠੀਕ ਹੈ ਵੀਰੇ, ਤੇ ਕੋਈ ਨੁਕਸ ਨਹੀਂਗਾ ਵੀਰੇ। ਕੋਈ ਵੀ ਬੰਦਾ ਆਪਦਾ ਡਾਕਟਰ ਲਿਆਵੇ ਵੀਰੇ, ਆਪਦੀਆਂ ਚੈੱਕ ਕਰਾ ਕੇ, ਕੋਈ ਬਲੱਡ ਦਾ ਟੈਸਟ ਕਰਵਾਉਣਾ ਜਾਂ ਕੋਈ ਦੂਜਾ ਟੈਸਟ ਕਰਵਾਉਣਾ ਵੀਰੇ, ਆਪਦਾ ਟੈਸਟ ਕਰਵਾ ਕੇ ਲਿਜਾ ਸਕਦਾ।
ਠੀਕ ਹੈ ਜੀ।
ਠੀਕ ਹੈ ਵੀ ਐਂ ਨਹੀਂ ਕੋਈ ਬਿਮਾਰੀ ਰਿਪੀਟਰ ਆ ਜਾਂ ਕੋਈ ਵੀ ਉਹੋ ਜਿਹਾ ਕਾਰਨ ਆ, ਆਪਦਾ ਬੰਦਾ ਚੈੱਕ ਕਰਵਾ ਕੇ ਵੀ ਲਿਜਾ ਸਕਦਾ।
ਹੂੰ, ਸਹੀ ਹੈ ਜੀ।
ਆਪਣੇ ਵੱਲੋਂ ਵੀਰੇ ਫੁੱਲ ਛੋਟ ਆ ਉਹਨੂੰ ਬੰਦੇ ਨੂੰ।
ਠੀਕ ਹੈ ਜੀ। ਦੋਸਤੋ, ਵੀਰ ਕਹਿੰਦਾ ਆਪਣੇ ਵਾਲੇ ਆਪਣੇ ਵੱਲੋਂ ਸਾਰੇ ਪਾਸੋਂ ਖੁੱਲੀ ਛੋਟ ਹੈ। ਇੱਕ ਤਾਂ ਹੁੰਦਾ ਕਈ ਸਮੱਸਿਆ ਤਾਂ ਹੁੰਦੀਆਂ ਵੀਡੀਓ ਤੇ ਸਾਰਿਆਂ ਸਾਹਮਣੇ ਸ਼ੇਅਰ ਕੀਤੀਆਂ ਜਾਂਦੀਆਂ ਹੁੰਦੀਆਂ, ਪਰ ਆਫ ਕੈਮਰਾ ਵੀਰ ਨੇ ਮੈਨੂੰ ਆਪਦੀ ਸਮੱਸਿਆ ਦੱਸੀ ਹੈ। ਵੀਰ ਕਹਿੰਦਾ ਮਜਬੂਰੀ ਕਰਕੇ ਮੈਂ ਸੇਲ ਕਰਦਾ, ਸਾਂਭ ਸੰਭਾਈ ਦਾ ਮੇਰਾ ਔਖਾ। ਖੁਦ ਵੀਰ ਏ ਆਈ ਪ੍ਰੈਕਟਿਸ ਕਰਦਾ। ਸੁਬਾਹ ਵੀਰ ਕਹਿੰਦਾ ਮੈਂ ਚਲਿਆ ਜਾਣਾ, ਸ਼ਾਮ ਨੂੰ ਦੇਰ ਰਾਤ ਤੱਕ ਵੀਰ ਕਹਿੰਦਾ ਮੈਂ ਘਰੇ ਆਉਣਾ, ਫਿਰ ਪੱਠੇ ਡੱਠਿਆਂ ਦਾ ਇਹਨਾਂ ਦਾ ਔਖਾ ਹੋ ਜਾਂਦਾ, ਤਾਂ ਬਾਈ ਕਹਿੰਦਾ ਸੇਲ ਕਰਦਾ। ਨਹੀਂ ਇੰਨੀਆਂ ਚੰਗੀਆਂ ਵੱਛੀਆਂ ਬਾਈ ਕਹਿੰਦਾ ਕੌਣ ਸੇਲ ਕਰਦਾ, ਮਜਬੂਰੀ ਕਰਕੇ ਸੇਲ ਕਰਦਾ। ਖੁਦ ਕਿਹੜੇ ਸਟ੍ਰਾਈਕਰ ਦੀ ਆ, ਗਿਆਰਾਂ ਮਹੀਨੇ ਦੀ ਉਮਰ ਆ। ਬਸ ਮੰਨ ਲਓ ਡਾਕਟਰ ਸਾਹਿਬ, ਕੋਈ ਗੱਲ ਨਹੀਂ ਜੀ। ਦੋਸਤੋ, ਤੁਹਾਨੂੰ ਪਤਾ ਹੀ ਆ, ਮੈਂ ਪਹਿਲਾਂ ਦੱਸ ਕੇ ਇਹ ਖੁੱਲੇ ਰਹਿੰਦੇ ਬੱਚੇ ਤੇ ਵੀਡੀਓ ਬਣਾਉਣੀ ਕਰਕੇ ਤਾਂ ਵੀਰ ਨੇ ਧਲਿਆਰੇ ਮੂਹਰੀਆਂ ਪਾ ਤੀਆਂ, ਤਾਂ ਇਹ ਧੱਕਾ ਕਰਦੀਆਂ। ਵੇਖ ਲਓ ਤੁਸੀਂ, ਇੱਧਰ ਦੂਜੀਆਂ ਵੀ ਖੁੱਲੀਆਂ। ਇੱਕ ਤਾਂ ਹੁੰਦਾ ਨਾ ਕਿ ਉੱਦਾਂ ਤਾਲੂ ਨਾਲ ਲਾ ਕੇ ਛੱਡ ਦੇਣੀ ਆ ਕਿ ਯਾਰ ਬਾਈ ਪਹਿਲਾਂ ਖੁੱਲੀਆਂ ਹੁੰਦੀਆਂ ਸੀ, ਹੁਣ ਹੀ ਧਲਿਆਰੇ ਪਾਏ ਆ, ਪਰ ਆ ਤੁਹਾਡੇ ਸਾਹਮਣੇ ਸਾਰਾ ਕੁਝ ਖੜਾ ਆ, ਸਾਰੀਆਂ ਹੀਫਰਾਂ ਸਾਰੀਆਂ ਖੁੱਲੀਆਂ ਤੇ ਇਹ ਵੀਡੀਓ ਬਣਾਉਣੀ ਕਰਕੇ ਬੰਨ ਲਈਆਂ ਕਿਉਂਕਿ ਵਿੱਚ ਔਖਾ ਹੋ ਜਾਣਾ ਸੀਗਾ ਵਿਖਾਉਣੇ ਜਾਨਵਰ, ਤਾਂ ਇਹ ਤਿੰਨੇ ਨਗ ਬਾਹਰ ਕੱਢ ਲਿਆ। ਗਿਆਰਾਂ ਮਹੀਨੇ ਦੀ ਉਮਰ ਆ, ਸਟ੍ਰਾਈਕਰ ਦੀ ਧੀ ਆ। ਜੇ ਕੋਈ ਭੈਣ ਭਰਾ ਆਪਦਾ ਡਾਕਟਰ ਲਿਆ ਕੇ ਚੈੱਕ ਕਰਾਉਣਾ ਚਾਹੁੰਦਾ, ਭਾਵੇਂ ਬਲੱਡ ਟੈਸਟ ਕੁਛ ਵੀ, ਅਗਲੇ ਨੇ ਤਸੱਲੀ ਕਰਨੀ ਆ, ਵੀਰ ਕਹਿੰਦਾ ਬੇਫਿਕਰ ਹੋ ਕੇ ਅਗਲਾ ਕਰ ਲੇ। ਸਾਡੇ ਵਾਲੇ ਪਾਸੋਂ ਇੱਕ ਸੌ ਇੱਕ ਪਰਸੈਂਟ ਓਕੇ ਆ। ਸਾਡੀਆਂ ਇਹ ਸੋਨੇ ਵਰਗੀਆਂ ਵਹਿੜਾਂ, ਮਜਬੂਰੀ ਕਰਕੇ ਵੀਰ ਕਹਿੰਦਾ ਮੈਂ ਸੇਲ ਕਰਦਾ। ਪਿੰਕ ਨੋਜ ਵਾਲੀ ਆ, ਛੋਟਾ ਕੰਨ, ਬੋਦੀ ਵਾਲੀ ਵੱਛੀ, ਕੱਦ ਕਾਠ ਫੁੱਲ ਆ, ਵਜਨ ਬਹੁਤ ਹੈ, ਥਣ ਮੋਟੇ ਆ ਚਾਰ ਹੀ, ਕੋਈ ਵਾਧੂ ਫੋਟ ਛਾਂਗ ਹੈ ਨਹੀਂ, ਗੈਪ 'ਚ ਲੱਗੇ ਹੋਏ ਆ। ਜਾਇਜ਼ ਜਿਹਾ ਮੁੱਲ ਬ੍ਰਦਰ ਇਹਦਾ ਲੈਣ ਦੇਣ ਵਾਲਾ ਜੀ?
ਵੀਰੇ ਚਾਲੀ ਹਜ਼ਾਰ ਦੀ ਦੇਣੀ ਆ ਆਪਾਂ ਇਹ।
ਚਾਲੀ ਹਜ਼ਾਰ ਦੀ।
ਹਾਂਜੀ ਵੀਰੇ।
ਠੀਕ ਹੈ ਜੀ। ਦੋਸਤੋ, ਚਾਲੀ ਹਜ਼ਾਰ ਦੀ ਵੀਰ ਕਹਿੰਦਾ ਦੇਣੀ ਆ, ਵਿੱਚੋਂ ਮਾਨ ਤਾਣ ਹੋ ਜੂ। ਬੱਚਾ ਬਹੁਤ ਚੰਗਾ ਤਿਆਰ ਹੋਇਆ ਫੁੱਲ ਪੈਸਿਆਂ ਦਾ। ਅੱਜ ਚਾਲੀ ਹਜ਼ਾਰ ਦੀ ਵੀਰ ਕਹਿੰਦਾ ਦੇਵਾਂਗੇ। ਫਿਰ ਜਿਹੜੇ ਹਿਸਾਬ ਨਾਲ ਛੋਟਾ ਬੱਚਾ ਆਪਾਂ ਤਿਆਰ ਕਰਦੇ ਆ, ਉਹ ਫਿਰ ਇੰਨੇ ਪੈਸਿਆਂ 'ਚ ਵੜਦਾ ਹੀ ਵੜਦਾ, ਸਾਰੇ ਫਾਰਮ ਵਾਲਿਆਂ ਨੂੰ ਪਤਾ। ਇਦੂ ਘੱਟ ਤਾਂ ਫਿਰ ਕੋਈ ਵੇਚਦਾ ਵੀ ਨਹੀਂ। ਪਰ ਮਾਨ ਤਾਣ ਹੋ ਜੂ, ਕੋਈ ਗੱਲ ਨਹੀਂ, ਡਾਕਟਰ ਸਾਹਿਬ ਦੀ ਮਜਬੂਰੀ ਆ, ਮਾਨ ਤਾਣ ਹੋ ਜੂ, ਬੇਫਿਕਰ ਹੋ ਕੇ ਆ ਜਾਓ, ਕੋਈ ਚੱਕਰ ਨਹੀਂ। ਲਾਸਟ ਤੇ ਆ ਜਾਈਏ ਜੀ।
ਵੀਰੇ ਇਹ ਵੀ ਏ ਬੀ ਐਸ ਦੇ ਬੁੱਲ ਦੀ ਆ।
ਠੀਕ ਹੈ ਜੀ,
ਠੀਕ ਹੈ ਜੀ, ਏ ਬੀ ਐਸ ਦੇ ਪਾਈਪਰ ਦੀ ਇਹ ਹੈ ਵੀਰੇ।
ਠੀਕ ਹੈ ਜੀ,
ਠੀਕ ਹੈ ਵੀਰੇ। ਇਹ ਵੀਰੇ ਆਪਾਂ ਸੱਚ ਦੱਸਾਂਗੇ, ਸਾਢੇ ਚਾਰ ਮਹੀਨੇ ਦਾ ਆਪਣੇ ਕੋਲੇ ਬੱਚਾ ਸੱਟ ਗਈ ਸੀਗੀ।
ਠੀਕ ਹੈ ਜੀ,
ਠੀਕ ਹੈ ਵੀਰੇ, ਦਹੀਂ ਨੇ ਦੋ ਦੰਦ ਸੂ ਪੈਣਾ ਸੀਗਾ ਤੇ ਪਰ ਆਪਣੇ ਕੋਲੇ ਇਹਨੇ ਮੰਨ ਕੇ ਉਦੋਂ ਐਫ ਐਮ ਡੀ ਦੇ ਵਿੱਚ ਇਹ ਬਿਮਾਰ ਹੋ ਗਈ ਸੀਗੀ ਤੇ ਇਹ ਬੱਚਾ ਸੱਟ ਗਈ ਸੀਗੀ ਵੈੜ।
ਠੀਕ ਹੈ ਜੀ,
ਜੋ ਸੱਚ ਆ ਵੀਰੇ ਆਪਾਂ ਸੱਚ ਕਵਾਂਗੇ, ਜਿਹੜਾ ਝੂਠ ਆ ਉਹਨੂੰ ਝੂਠ ਹੀ ਕਵਾਂਗੇ ਯਾਰ।
ਸਹੀ ਹੈ ਜੀ।
ਸਹੀ ਗੱਲ ਨੂੰ ਵੀਰੇ ਕੋਈ ਬੰਦਾ ਆਪਦੀ ਸਮਝ ਨਾਲ ਲੈ ਸਕਦਾ।
ਹੂੰ।
ਠੀਕ ਹੈ ਵੀਰੇ, ਆਪਾਂ ਖਾਲੀ ਆ ਇਸ ਟਾਈਮ। ਠੀਕ ਹੈ, ਕੋਈ ਬਲੱਡ ਦਾ ਟੈਸਟ ਕਰਵਾਉਣਾ ਇਸ ਵੈੜ ਦਾ ਵੀ ਕਰਵਾ ਸਕਦਾ।
ਕਿੰਨਾ ਚਿਰ ਹੋ ਗਿਆ ਬੱਚਾ ਸਿੱਟੇ ਨੂੰ?
ਵੀਰੇ ਦੋ ਢਾਈ ਮਹੀਨੇ ਹੋ ਗਏ ਬੱਚਾ ਸਿੱਟੇ ਨੂੰ, ਪਰ ਹੁਣ ਆਪਾਂ ਇਹਦੀ ਫੇਰ ਜੇ ਗਾਂਹ ਜਨਵਰੀ ਦੇ ਵਿੱਚ ਏ ਆਈ ਕਰਨੀ ਸੀਗੀ ਤਾਂ ਕਿ ਵੀਰੇ ਗਰਮੀ 'ਚ ਪ੍ਰੋਬਲਮ ਨਾ ਆਉਂਦੀ ਆਪਾਂ ਨੂੰ।
ਠੀਕ ਹੈ ਜੀ। ਹੂੰ,
ਵੀਰੇ ਏ ਐਫ ਐਮ ਡੀ 'ਚ ਆ ਗਈ ਸੀਗੀ।
ਸਮਝ ਗਏ ਜੀ।
ਹਾਂਜੀ ਵੀਰੇ, ਤੇ ਆਪਾਂ ਵੈੜ ਇਹ ਵੀ ਬਹੁਤ ਚੰਗੀ ਆ ਵੀਰੇ। ਠੀਕ ਹੈ, ਇਹਦੀ ਮਾਂ ਦਾ ਵੀਰੇ ਮੰਨ ਕੇ ਜਿਹੜਾ ਦੁੱਧ ਸੀਗਾ, ਠੀਕ ਹੈ ਵੀਰੇ, ਤੀਹ ਤੋਂ ਪਲੱਸ ਸੀਗਾ ਵੀਰੇ।
ਹੁਣ ਇਸ ਟਾਈਮ
ਆਪਾਂ ਅਠਾਰਾਂ ਕਿੱਲੋ ਤੇ ਤੋਕੜ ਵੇਚੀ ਸੀ ਇਹਦੀ ਮਾਂ, ਤੋਕੜ ਗੱਭਣ ਵੇਚੀ ਸੀ ਵੀਰੇ ਆਪਾਂ ਇਹਦੀ ਮਾਂ।
ਇਹਦੀ ਮਾਂ। ਠੀਕ ਹੈ ਜੀ।
ਅਠਾਰਾਂ ਕਿੱਲੋ ਦੁੱਧ ਸੀਗਾ ਉਸ ਟਾਈਮ ਵੀ ਵੀਰੇ। ਚਾਰ ਮਹੀਨੇ ਦੀ ਗੱਭਣ ਵੇਚੀ ਸੀ ਆਪਾਂ, ਅਠਾਰਾਂ ਕਿੱਲੋ, ਤੀਹ ਕਿੱਲੋ ਦੁੱਧ ਸੀ ਇਹਦੀ ਮਾਂ ਥੱਲੇ ਵੀਰੇ।
ਜਾਇਜ਼ ਜਿਹਾ ਮੁੱਲ ਜੀ ਇਹਦਾ?
ਵੀਰੇ ਇਹਦਾ ਮੁੱਲ ਫੋਨ ਤੇ ਹੀ ਕਰ ਲਾਂਗੇ, ਜੇ ਕਿਸੇ ਨੂੰ ਪਸੰਦ ਆਈ ਵੀਰ ਨੂੰ ਤੇ ਕੰਟੈਕਟ ਕਰ ਲਵੇ ਵੀਰੇ।
ਠੀਕ ਹੈ ਜੀ, ਸਹੀ ਹੈ ਜੀ।
ਠੀਕ ਹੈ, ਫੁੱਲ ਤਸੱਲੀ ਵਾਲੀ ਵੈੜ ਆ ਵੀਰੇ ਯਾਰ।
ਏ ਬੀ ਐਸ ਦੇ ਬੁੱਲ ਦੀ ਧੀ ਆ, ਵੀਰ ਕਹਿੰਦਾ ਆਪਾਂ ਝੂਠ ਨਹੀਂ ਮਾਰਦੇ। ਸਾਢੇ ਚਾਰਾਂ ਕੁ ਮਹੀਨਿਆਂ ਦਾ ਇਹ ਬੱਚਾ ਸਿੱਟ ਗਈ ਸੀਗੀ ਜੋ ਕੁਛ ਆ ਵੀਰ ਕਹਿੰਦਾ ਆਪਾਂ ਸੱਚ ਹੀ ਦੱਸਾਂਗੇ। ਕਹਿਣ ਨੂੰ ਬਾਈ ਕਹਿੰਦਾ ਆਪਾਂ ਅਫਸਰ ਵੀ ਕੱਲੀ ਕਹਿ ਸਕਦੇ ਸੀ, ਪਰ ਆਪਾਂ ਨੂੰ ਵੀਰ ਕਹਿੰਦਾ ਕੀ ਲੋੜ ਆ ਝੂਠ ਮਾਰਦੀ। ਸਾਢੇ ਚਾਰ ਮਹੀਨਿਆਂ ਦਾ ਬੱਚਾ ਸੱਟ ਗਈ ਸੀ ਅੱਜ ਤੋਂ ਢਾਈ ਕੁ ਮਹੀਨੇ ਪਹਿਲਾਂ। ਤੇ ਮੁੱਲ ਵੀਰ ਕਹਿੰਦਾ ਇਹਦਾ ਆਪਾਂ ਫੋਨ ਤੇ ਹੀ ਕਰ ਲਾਂਗੇ। ਏ ਆਈ ਵੀਰ ਕਹਿੰਦਾ ਮੈਂ ਹਜੇ ਅੱਗੇ ਕਰਨੀ ਸੀ, ਕਿਉਂਕਿ ਵਧੀਆ ਰੁੱਤ ਮਤਲਬ ਸਿਆਲ ਚੜ੍ਹਦੇ ਸਿਆਲ 'ਚ ਸੂੰਦੀਆਂ, ਤਾਂ ਕਰਕੇ ਵੀਰ ਕਹਿੰਦਾ ਆਪਾਂ ਹੀਟ 'ਚ ਆਈਆਂ ਸੀਗੀਆਂ, ਪਰ ਆਪਾਂ ਏ ਆਈ ਵੀਰ ਕਹਿੰਦਾ ਕੀਤੀ ਨਹੀਂ, ਕਿਉਂ ਗਰਮੀ 'ਚ ਵਹਿੜਾਂ ਨਹੀਂ ਸਵਾਉਣੀਆਂ ਕਰਕੇ। ਪਰ ਹੁਣ ਮਜਬੂਰੀ ਹੈ ਵੀਰ ਦੀ, ਤਾਂ ਕਰਕੇ ਬਾਈ ਕਹਿੰਦਾ ਆਪਾਂ ਸੇਲ ਕਰਦੇ ਆ। ਜੇ ਕਿਤੇ ਹੁੰਦਾ ਕਿ ਆਪਾਂ ਪਹਿਲਾਂ ਹੀ ਸੇਲ ਕਰਨੀਆਂ, ਫਿਰ ਤਾਂ ਡਾਕਟਰ ਕਹਿੰਦਾ ਆਪਾਂ ਗਰਮੀ 'ਚ ਇਹਨਾਂ ਦੀ ਏ ਆਈ ਕਰਦੇ ਨਹੀਂ ਸੀ, ਹੁਣ ਨੂੰ ਗੱਭਣ ਚੈੱਕ ਪਾਸ ਚੈੱਕ ਪਾਸ ਕਰਕੇ ਵੇਚ ਦੇਣੀਆਂ ਸੀ। ਪਰ ਪਹਿਲਾਂ ਤਾਂ ਸੀਗਾ ਕਿ ਆਪਾਂ ਰੱਖਣੀਆਂ ਇਹ, ਪਰ ਹੁਣ ਮਜਬੂਰੀ ਕਾਰਨ ਮੌਕੇ 'ਤੇ ਐ ਇਸ ਟਾਈਮ ਸੇਲ ਕਰਨੀਆਂ ਪੈ ਰਹੀਆਂ, ਤਾਂ ਇਹਨਾਂ ਦੀ ਏ ਆਈ ਹੋਈ ਨਹੀਂ। ਇਹਦਾ ਮੁੱਲ ਹੋ ਜੂ ਫੋਨ 'ਤੇ ਹੀ।
ਠੀਕ ਹੈ ਵੀਰੇ, ਚਾਰ ਹੀ ਥਾਣ ਸਾਫ ਆ ਵੀਰੇ।
ਆ ਲਿਓਟੀ ਵੇਖੋ ਇਹਦੀ, ਚਾਰ ਹੀ ਥਾਣ ਹੈ। ਹੂੰ
ਠੀਕ ਹੈ, ਵਧੀਆ ਪ੍ਰੋਪਰ ਆ ਵੀਰੇ, ਕੋਈ ਨੁਕਸ ਨਹੀਂਗਾ ਵੀਰੇ ਇਹਦੇ 'ਚ।
ਹੂੰ ਸਹੀ ਹੈ ਜੀ, ਠੀਕ ਹੈ ਜੀ।
ਠੀਕ ਹੈ।
ਸਾਰੇ ਪਾਸੋਂ ਓਕੇ ਰਿਪੋਰਟ ਆ। ਇਹ ਤਿੰਨ ਪਸ਼ੂ ਸੇਲ ਆ, ਜਿਹੜੇ ਵੀ ਭੈਣ ਭਰਾ ਦੇ ਜਿਹੜਾ ਵੀ ਜਾਨਵਰ ਪਸੰਦ ਆਉਂਦਾ, ਤਿੰਨੇ ਟੌਪ ਦੀਆਂ ਵੱਛੀਆਂ, A to Z ਸਾਰਾ ਰਿਕਾਰਡ ਮਿਲੂਗਾ। ਇਹਨਾਂ ਦੀਆਂ ਮਾਵਾਂ ਵੀ ਹੈਗੀਆਂ, ਸਭ ਕੁਛ ਵੀਰ ਨੇ ਤੁਹਾਨੂੰ ਦੱਸ ਹੀ ਦਿੱਤਾ। ਬਾਕੀ ਵੀਡੀਓ ਜ਼ਿਆਦਾ ਲੰਬੀ ਹੋ ਚੱਲੀ ਆ, ਜਿਹੜੀ ਕੋਈ ਗੱਲਬਾਤ ਰਹਿ ਗਈ ਤੁਸੀਂ ਵੀਰ ਤੋਂ ਪੁੱਛ ਲਿਓ। ਫੋਨ ਨੰਬਰ ਵੀਰ ਦਾ ਲਗਾਤਾਰ ਸਕਰੀਨ ਤੇ ਚੱਲੀ ਜਾਂਦਾ। ਪਿੰਡ ਕਾਲੇ ਕੇ ਆ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਆ। ਤਿੰਨ ਐਚ ਐਫ ਨਸਲ ਦੀਆਂ ਟੌਪ ਦੀਆਂ ਵੱਛੀਆਂ, ਜਿਹਦੇ ਜਿਹੜੀ ਵੀ ਪਸੰਦ ਆਉਂਦੀ ਆ ਤੁਸੀਂ ਵੀਰ ਨਾਲ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਆ ਦੁੱਧ ਵਾਲੇ ਦੰਦਾਂ 'ਚ ਕੱਚੀ ਖੀਰੀ ਆ, ਗਿਆਰਾਂ ਮਹੀਨੇ ਸਾਰੀ ਇਹਦੀ ਉਮਰ ਆ। ਲਾਸਟ ਵਿੱਚ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜਲਦ ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ।